ਲਾਸਟ ਮਾਈਨਿੰਗ ਕਦੋਂ ਹੋਈ ਸੀ ਇੱਥੇ?
ਭਾਜੀ, ਇੱਥੇ ਲਾਸਟ ਮਾਈਨਿੰਗ 2022 ਚ ਹੋਈ ਹੈ।
ਹੂੰ।
ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀ ਹੋਈ ਹੈ ਰੋਡ ਪਿੰਡ 'ਚ ਮਨਜ਼ੂਰ ਹੋਈ ਸੀ।
ਹੂੰ।
ਇਹ ਕੰਮ ਅਸੀਂ ਖੁਦ ਲੜੇ ਹਾਂ, ਅਸੀਂ ਖੁਦ ਜਈਆਂ ਨਾਲ, ਜਦੇ ਅਸੀਂ ਉਹਨਾਂ ਨੂੰ ਕਿਹਾ ਵਾ ਭਾਈ ਠੋਕਰ ਲਾਓ ਵੀ ਇੱਧਰ ਨੂੰ ਵੀ ਸਾਰਾ ਕੁਝ ਸੈਟਿੰਗ ਹੋ ਜਾਣਾ ਆ, ਜਦੇ ਉਹਨਾਂ ਨੇ ਕੀਤਾ ਹੀ ਨਹੀਂ।
ਹੂੰ। ਅਸਲ ਹਾਲਾਤ ਦੱਸੋ ਵੀ ਜਿਹੜੀ ਮਾਈਨਿੰਗ ਹੋਈ ਹੈ ਇਲੀਗਲ ਹੋਈ ਹੈ ਜਾਂ ਲੀਗਲ ਹੋਈ ਹੈ, ਇੱਕ ਨੰਬਰ 'ਚ ਹੋਈ ਹੈ ਜਾਂ ਦੋ ਨੰਬਰ 'ਚ ਹੋਈ ਹੈ?
2021 21 22 ਦੇ ਵਿੱਚ ਨਾ ਸਾਡੇ ਪਿੰਡ ਦੀ ਖੱਡ ਮਨਜ਼ੂਰ ਹੋਈ ਸੀ, ਉਹਦਾ ਟਾਈਮ ਪਿਆ 2026 ਤੱਕ।
ਹੂੰ। ਠੀਕ ਹੈ ਜੀ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ, ਸਾਰਾ ਕੁਝ A to Z, ਠੀਕ ਹੈ ਜੀ।
ਹੂੰ।
ਤੇ ਆਪਾਂ ਕਿੰਨੇ ਉਹਨਾਂ ਨੂੰ ਸਰਕਾਰ ਨੂੰ ਪਰਸੈਂਟੇਜ ਦਿੱਤੀ ਆ ਤੇ ਲੀਗਲ ਤਰੀਕੇ ਨਾਲ ਜੋ ਕੰਮ ਹੋਇਆ ਨਾ ਆਪਾਂ ਉਹ ਕੀਤਾ।
ਹੂੰ। ਹੂੰ।
ਤੇ ਆ ਮੈਂ ਤੁਹਾਨੂੰ ਉਰੇ ਆ ਜਾਓ, ਮੈਂ ਤੁਹਾਨੂੰ ਦਿਖਾਣਾ। ਤਕਰੀਬਨ ਜਦੋਂ ਅਨਲੀਗਲ ਸੀ, ਪੂਰਾ ਅਨਲੀਗਲ ਸੀ, ਹੁਣ ਤਾਂ ਸਰਕਾਰ ਨੇ ਲੀਗਲ ਕਰਤਾ ਨਾ ਰੇਤਾ, ਇਹ 7-7 ਫੁੱਟ ਡੂੰਘਾ ਟੋਆ ਪਾਇਆ ਹੋਇਆ ਵਾ।
ਹੂੰ। ਹਾਂਜੀ। ਅੱਛਾ ਜੀ।
ਇਹਦਾ ਕੋਈ ਪ੍ਰੂਫ ਦੱਸਣ, ਇਹ ਗੌਂਸਗੜ੍ਹ ਦੀ ਜਗ੍ਹਾ ਇਹ ਗੌਂਸਗੜ੍ਹ ਨੇ ਰੇਤਾ ਵੇਚਿਆ, ਇਹਦਾ ਕੋਈ ਪ੍ਰੂਫ ਹੈਗਾ ਜਾਂ ਕੋਈ ਸਾਡੇ ਕੋਲ ਲਿਖਤ ਦਿਖਾਣ ਵੀ ਇਹਦਾ ਰੇਤਾ ਕਿੱਥੇ ਗਿਆ ਤੇ ਸਰਕਾਰ ਨੂੰ ਕੀ ਪਰਸੈਂਟੇਜ ਦਿੱਤੀ ਆ, ਤੁਸੀਂ ਕੀ ਕੀਤਾ ਕੀ ਨਹੀਂ ਕੀਤਾ ਹੈਗਾ।
ਹੂੰ।
ਤੇ ਹੁਣ ਉਹੀ ਪਿੰਡ ਦੇ ਸਾਨੂੰ ਆ ਕੇ ਭੰਡਣ ਲੱਗੇ ਹੋਏ ਆ ਵੀ ਤੁਸੀਂ ਮਾਈਨਿੰਗ ਦੇ ਕਰਕੇ ਹੋਇਆ ਇਹ।
ਹੁਣ ਲਾਸਟ ਮਾਈਨਿੰਗ ਕਦੋਂ ਹੋਈ ਸੀ ਇੱਥੇ?
ਭਾਜੀ, ਇੱਥੇ ਲਾਸਟ ਮਾਈਨਿੰਗ 2022 ਚ ਹੋਈ ਹੈ।
ਹੂੰ।
ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀ ਹੋਈ ਹੈ ਰੋਡ ਪਿੰਡ 'ਚ ਮਨਜ਼ੂਰ ਹੋਈ ਸੀ।
ਹੂੰ।
ਠੀਕ ਹੈ ਜੀ, ਉੱਥੇ ਹੁੰਦੀ ਰਹੀ ਆ, ਟਿੱਪਰ ਲੰਘਦੇ ਰਹੇ ਆ ਬੰਨ੍ਹ ਤੋਂ।
ਹੂੰ।
ਚਲੋ ਬੰਨ੍ਹ ਤੋਂ ਲੰਘਦੇ ਆ, ਉਹ ਕਿਹੜਾ ਵੀ ਬੰਨ੍ਹ ਘਟਾ ਰਹੇ, ਮਿੱਟੀ ਵੀ ਪਾ ਰਹੇ ਸੀ ਬੰਨ੍ਹ ਦੇ ਉੱਤੇ, ਕੋਈ ਇੱਦਾਂ ਦੇ ਨਹੀਂ।
ਹੂੰ।
ਪਰ ਜਿਹੜੇ ਪਹਿਲਾਂ ਸਰਕਾਰਾਂ ਨੇ ਆਪਣਾ ਕਰਿਆ ਨਹੀਂ, ਉਹਨਾਂ ਨੂੰ ਕਿਹਾ ਸੀ ਵੀ ਪਹਿਲਾਂ ਤੁਸੀਂ ਆਪਦੀ, ਜਦੇ ਜਈ ਵੀ ਆਏ ਸੀ ਉਹਨਾਂ ਨੂੰ ਸਮਝਾਇਆ ਬਹੁਤ ਜ਼ਿਆਦਾ ਵੀ ਆਪਣਾ ਤੁਸੀਂ ਲਾਓ, ਠੋਕਰ ਲਾਓ।
ਹੂੰ। ਹੂੰ।
ਇਹ ਤਾਂ ਜਈ ਤਾਂ ਸਾਡੇ ਨਾਲ ਲੜ ਪਏ ਸੀ, ਕਹਿੰਦੇ 100 ਫੁੱਟ 100 ਫੁੱਟ ਕਰਕੇ ਜਾਲੀ ਵੀ ਜੇ ਚੱਕ ਲਿਆਈਏ, ਕਹਿੰਦੇ ਉੱਧਰ ਦੀ ਮਨਜ਼ੂਰ ਹੋਈ, ਉੱਧਰ ਦੀ ਨਹੀਂ ਹੋਈ। ਅਤੇ ਇਹ ਜਈ ਪਹਿਲਾਂ ਸੰਭਾਲ ਲੈਂਦੇ, ਆਹ ਕੰਮ ਨਹੀਂ ਹੋਣਾ ਸੀ ਭਾਜੀ।
ਹੂੰ। ਮਤਲਬ ਕੀ ਲੱਗਦਾ ਪ੍ਰਸ਼ਾਸਨ ਦੀ ਅਣਗਹਿਲੀ ਇੱਥੇ?
ਬਾ ਉਹਨਾਂ ਦੀ ਹੋਈ ਹੈ ਜੀ।
ਹੂੰ।
ਜੇ ਉਹਨਾਂ ਨੇ ਸਾਂਭਿਆ ਹੁੰਦਾ ਤਾਂ ਆਹ ਕੰਮ ਹੀ ਨਾ ਹੁੰਦਾ। ਇਹ ਕੰਮ ਅਸੀਂ ਖੁਦ ਲੜੇ ਹਾਂ, ਅਸੀਂ ਖੁਦ ਜਈਆਂ ਨਾਲ, ਜਦੇ ਅਸੀਂ ਉਹਨਾਂ ਨੂੰ ਕਿਹਾ ਵਾ ਭਾਈ ਠੋਕਰ ਲਾਓ ਵੀ ਇੱਧਰ ਨੂੰ ਵੀ ਸਾਰਾ ਕੁਝ ਸੈਟਿੰਗ ਹੋ ਜਾਣਾ ਆ, ਜਦੇ ਉਹਨਾਂ ਨੇ ਕੀਤਾ ਹੀ ਨਹੀਂ, ਜਦੇ ਉਹਨਾਂ ਨੇ ਕੀਤਾ ਹੀ ਨਹੀਂ ਭਾਜੀ, ਫਿਰ ਉੱਥੇ ਕੀ ਕਰਾਂਗੇ?
ਹੂੰ। ਹੂੰ। ਲੋਕ ਕਹਿੰਦੇ ਨੇ ਵੀ ਜਿਹੜੇ ਇਸ ਦਰਿਆ 'ਚੋਂ ਰੇਤ ਚੱਕਦੇ ਸੀਗੇ ਵੀ ਉਹਨਾਂ ਦਾ ਜਿੱਥੇ ਮਕਾਨ ਵੀ ਉਹਨਾਂ ਦਾ ਇੱਥੇ ਹੈਗਾ ਸੀਗਾ ਜਾਂ ਉਹਨਾਂ ਦੇ ਜਿਹੜੇ ਖੇਤ ਨੇ ਉਹਨਾਂ 'ਚ ਪਾਣੀ ਵੜਿਆ, ਜਸ਼ਨ ਮਨਾਇਆ ਗਿਆ।
ਇਹ ਤਾਂ ਗਈ ਗੱਲ ਹੈ ਜੀ, ਲੋਕ ਕਰਦੇ ਹੀ ਇੱਦਾਂ ਜੀ। ਪਰ ਹੁਣ ਜਿਹਦੀ ਯਾਰੀ ਆ ਉਹਨੂੰ ਪਤਾ ਵਿਚਾਰੇ ਨੂੰ ਉੱਤੇ ਕੀ ਬੀਤਦੀ ਆ।
ਹੂੰ। ਹੂੰ। ਬਿਲਕੁਲ।
ਚਾਹੇ ਅਗਲੇ ਨੇ ਜਿੱਦਾਂ ਮਰਜ਼ੀ ਬਣਾਈ ਚਾਹੇ ਨਾ ਬਣਾਈ, ਠੀਕ ਹੈ ਜੀ, ਪਰ ਅਗਲੇ ਦੀ ਜ਼ਮੀਨ ਤਾਂ ਜ਼ਮੀਨ ਵੱਜਦੀ ਹੈ।
ਹੂੰ।
ਹੁਣ ਖਵਾਜਾ ਕਿਹੜਾ ਕਿਸੇ ਨੂੰ ਪੁੱਛ ਰਿਹਾ? ਇੱਥੇ ਸਾਰਿਆਂ ਦੀਆਂ ਜਾਰੀਆਂ ਉੱਥੋਂ ਲੈ ਕੇ ਗੜੀ ਪਿੰਡ ਤੋਂ ਲੈ ਕੇ ਠੋਕਰਾਂ ਦੂਜਾ ਢਾਹ ਲੱਗੀ ਹੋਈ ਆ, ਉੱਥੋਂ ਕਿਹਨਾਂ ਰੇਤਾ ਚੱਕ ਲਿਆ।
ਹੂੰ। ਬਿਲਕੁਲ।
ਠੀਕ ਹੈ ਜੀ, ਉਹ ਹੁਣ ਬੰਨ੍ਹ ਦੇ ਨਾਲ ਵਿਚਾਰੇ ਬੂਟੇ ਵੱਢ ਵੱਢ ਕੇ ਸਿੱਟਣ ਲੱਗੇ ਹੋਏ ਆ। ਠੀਕ ਹੈ ਜੀ, ਫਿਰ ਉਹ ਮੱਤੇ ਆੜੇ ਜਿਹੜਾ ਮਾਛੀਆਂ ਉੱਥੇ ਉੱਥੇ ਲੱਗੀ ਢਾਹ, ਪਿੱਛੇ ਜਿਹੜੇ ਬੰਨ੍ਹ ਟੁੱਟ ਗਏ ਉਹ ਰੇਤਾ ਚੱਕਣ ਟੁੱਟੇ ਜੀ।
ਹੂੰ।
ਜਿੱਥੋਂ ਚੱਕ ਹੋਇਆ ਉੱਥੇ ਤਾਂ ਨੁਕਸਾਨ ਨਹੀਂ ਹੋਇਆ। ਜਾਂ 2022 'ਚ ਇੱਥੋਂ ਚੱਕ ਹੋਇਆ ਸੀ, ਜੇ ਇੱਥੋਂ ਚੱਕ ਵੀ ਹੁੰਦਾ ਕੀ ਪਤਾ ਫਿਰ ਸਿੱਧਾ ਹੋ ਜਾਂਦਾ ਉੱਥੋਂ ਨੂੰ।
ਹੂੰ। ਬਿਲਕੁਲ। ਤਾਂ ਬਾਈ ਜਿਸ ਤਰੀਕੇ ਨਾਲ ਕਹਿੰਦੇ ਨੇ ਵੀ ਇਹ ਜਿਹੜਾ ਜੋ ਹਸ਼ਰ ਹੋ ਰਿਹਾ ਪੰਜਾਬ ਦਾ, ਕਿ ਕਹਿੰਦੇ ਮੈਨ ਮੇਡ ਹੈ, ਕਿ ਕੁਦਰਤੀ ਨਹੀਂ ਹੈਗਾ, ਇਹ ਇਨਸਾਨ ਦੀ ਵਿਪਤਾ ਪਾਈ ਹੋਈ ਹੈ ਇਹ।
ਨਹੀਂ ਜੀ, ਇਹਦੇ ਵਿੱਚ ਜੋ ਕੁਦਰਤੀ ਹੈਗਾ ਸੀਗਾ ਨਾ, ਹੁਣ ਬਾਰਿਸ਼ ਨੂੰ ਤਾਂ ਆਪਾਂ ਰੋਕ ਨਹੀਂ ਸਕਦੇ, ਨਾ ਤੁਸੀਂ ਰੋਕ ਸਕਦੇ ਨਾ ਮੈਂ ਰੋਕ ਸਕਦਾ।
ਹੂੰ ਹੂੰ ਹੂੰ
ਇਹ ਤਾਂ ਸਤਿਗੁਰ ਵੱਲੋਂ ਕਿਰਪਾ ਹੀ ਹੋਵੇ, ਪਰਮਾਤਮਾ ਵੱਲੋਂ, ਤਾਂ ਹੀ ਰੋਕ ਸਕਦਾ ਵਾ, ਤੇ ਉਹ ਮੈਨ ਮੇਡ ਤਾਂ ਨਹੀਂ ਆਪਾਂ ਕਹਿ ਸਕਦੇ।
ਹੂੰ ਬਿਲਕੁਲ। ਹਾਂ, ਅਸਲ ਹਾਲਾਤ ਦੱਸੋ ਵੀ ਜਿਹੜੀ ਮਾਈਨਿੰਗ ਹੋਈ ਹੈ ਇਲੀਗਲ ਹੋਈ ਹੈ ਜਾਂ ਲੀਗਲ ਹੋਈ ਹੈ, ਇੱਕ ਨੰਬਰ 'ਚ ਹੋਈ ਹੈ ਜਾਂ ਦੋ ਨੰਬਰ 'ਚ ਹੋਈ ਹੈ?
2021 21-22 ਦੇ ਵਿੱਚ ਨਾ ਸਾਡੇ ਪਿੰਡ ਦੀ ਖੱਡ ਮਨਜ਼ੂਰ ਹੋਈ ਸੀ, ਉਹਦਾ ਟਾਈਮ ਪਿਆ 2026 ਤੱਕ।
ਹੂੰ ਅੱਛਾ ਜੀ। ਠੀਕ ਹੈ ਜੀ।
ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ, ਸਾਰਾ ਕੁਛ A to Z, ਠੀਕ ਹੈ ਜੀ।
ਹੂੰ
ਤੇ ਆਪਾਂ ਕਿੰਨੇ ਉਹਨਾਂ ਨੂੰ ਸਰਕਾਰ ਨੂੰ ਪਰਸੈਂਟੇਜ ਦਿੱਤੀ ਆ ਤੇ ਲੀਗਲ ਤਰੀਕੇ ਨਾਲ ਜੋ ਕੰਮ ਹੋਇਆ ਨਾ ਆਪਾਂ ਉਹ ਕੀਤਾ।
ਹੂੰ ਹੂੰ
ਤੇ ਜਿਹੜੀ ਸਾਡੇ ਤਾਂ 2021-22 ਦੇ ਵਿੱਚ ਜਿਹੜੀ ਮਾਈਨਿੰਗ ਹੋਈ ਸੀਗੀ ਉਹ, ਤੇ ਹੁਣ ਰੋਡ ਦੇ ਵਿੱਚ ਜਿਹੜੀ ਪਿਛਲੇ ਸਾਲ ਮਾਈਨਿੰਗ ਹੋਈ ਆ, ਉਹ ਦੋਨੋਂ ਸਰਕਾਰ ਦੇ ਵਗੈਰਾ ਜਿਹੜਾ ਆਪਣੇ ਕੋਲ ਨੋਟੀਫਿਕੇਸ਼ਨ ਆਇਆ ਸੀ ਨਾ 2 ਫੁੱਟ ਦਾ, 2.5 ਫੁੱਟ ਦਾ, ਤੇ ਉਹ ਆਪਾਂ ਉਹ ਤੋਂ 1 ਇੰਚ ਵੀ ਵੱਧ ਨਹੀਂ ਚੱਕੀ।
ਹੂੰ ਹੂੰ
ਘੱਟੋ ਘੱਟ 1000 ਬੰਦਾ ਇੱਥੇ ਲੇਬਰ ਦਾ ਹੱਥੀਂ ਕੰਮ ਕਰਦਾ ਸੀ, ਉਹਨਾਂ ਦਾ ਰੁਜ਼ਗਾਰ ਗਿਆ, ਠੀਕ ਆ ਜੀ।
ਹੂੰ ਬਿਲਕੁਲ।
ਆਹ ਇੱਕ ਪੰਗੇ ਕਰਨ ਕਰਕੇ।
ਹੂੰ
ਤੇ ਆਹ ਮੈਂ ਤੁਹਾਨੂੰ ਉਰੇ ਆ ਜਾਓ, ਮੈਂ ਤੁਹਾਨੂੰ ਦਿਖਾਨਾ। ਤਕਰੀਬਨ ਜਦੋਂ ਅਨਲੀਗਲ ਸੀ, ਪੂਰਾ ਅਨਲੀਗਲ ਸੀ, ਹੁਣ ਤਾਂ ਸਰਕਾਰ ਨੇ ਲੀਗਲ ਕਰਤਾ ਨਾ ਰੇਤਾ, ਇਹ 7-7 ਫੁੱਟ ਡੂੰਘਾ ਟੋਆ ਪਾਇਆ ਹੋਇਆ ਵਾ।
ਹੂੰ ਹਾਂਜੀ। ਅੱਛਾ ਜੀ।
ਇਹਦਾ ਕੋਈ ਪ੍ਰੂਫ ਦੱਸਣ। ਇਹ ਗੌਂਸਗੜ੍ਹ ਦੀ ਜਗ੍ਹਾ ਇਹ ਗੌਂਸਗੜ੍ਹ ਨੇ ਰੇਤਾ ਵੇਚਿਆ, ਇਹਦਾ ਕੋਈ ਪ੍ਰੂਫ ਹੈਗਾ ਜਾਂ ਕੋਈ ਸਾਡੇ ਕੋਲ ਲਿਖਤ ਦਿਖਾਣ ਵੀ ਇਹਦਾ ਰੇਤਾ ਕਿੱਥੇ ਗਿਆ ਤੇ ਸਰਕਾਰ ਨੂੰ ਕੀ ਪਰਸੈਂਟੇਜ ਦਿੱਤੀ ਆ ਤੁਸੀਂ, ਕੀ ਕੀਤਾ ਕੀ ਨਹੀਂ ਕੀਤਾ ਹੈਗਾ।
ਹੂੰ ਹੂੰ
ਤੇ ਹੁਣ ਉਹੀ ਪਿੰਡ ਦੇ ਸਾਨੂੰ ਆ ਕੇ ਭੰਡਣ ਲੱਗੇ ਹੋਏ ਆ ਵੀ ਤੁਸੀਂ ਮਾਈਨਿੰਗ ਦੇ ਕਰਕੇ ਹੋਇਆ ਇਹ।
ਹੁਣ
ਸਾਡੇ ਕੋਲੋਂ ਟਿੱਪਰ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਟਿੱਪਰ ਪਰ ਟਿੱਪਰ 500 ਰੁਪਏ ਲਿਆ ਹੋਇਆ ਇਹਨਾਂ ਨੇ, ਠੀਕ ਆ ਜੀ, ਤੇ ਮਾਈਨਿੰਗ ਦੇ ਕੋਲੋਂ। ਤੇ ਇੱਕ ਗਦਾਪੁਰ ਪਿੰਡ, ਇੱਕ ਸਸਰਾਲੀ ਪਿੰਡ ਤੇ ਇੱਕ ਗੌਂਸਗੜ੍ਹ ਪਿੰਡ।
ਹਾਂਜੀ। ਹੂੰ ਬਾਈ ਤੁਸੀਂ ਗੱਲ ਕਰਦੇ ਹੋ।
ਗੌਂਸਗੜ੍ਹ ਪਿੰਡ ਦੇ ਵਿੱਚ ਨਾ, ਪਿੰਡ ਦੇ ਆਲੇ ਦੁਆਲੇ ਜਿਹੜੀ ਇੰਟਰਲੋਕ ਲੱਗੀ ਹੋਈ ਆ, ਉਹ ਵੀ ਮਾਈਨਿੰਗ ਨੇ ਲਵਾ ਕੇ ਦਿੱਤੀ ਹੈ ਜੀ।
ਹੂੰ ਅੱਛਾ ਜੀ।
ਹਾਂਜੀ ਹਾਂਜੀ। ਤੇ ਜਿਹੜੀ ਗਰਾਊਂਡ ਦੇ ਵਿੱਚ ਭਾਰਤ ਪਾਈ ਹੋਈ ਹੈ ਨਾ, ਇਹ ਵੀ ਮਾਈਨਿੰਗ ਨੇ ਪਾ ਕੇ ਦਿੱਤੀ ਆ ਉਹਨਾਂ ਨੂੰ।
ਹੂੰ ਇਹਨਾਂ ਚੀਜ਼ਾਂ ਸਾਰੀਆਂ ਦੇ ਕੋਈ ਵੀ ਜਿਹੜੇ 5-500 ਰੁਪਏ ਦਿੱਤਾ ਜਾਂ ਜੋ ਵੀ ਇਹ ਚੀਜ਼ਾਂ ਗੱਲ ਤੁਸੀਂ ਕਰਦੇ ਹੋ।
ਭਾਜੀ ਇਹਨਾਂ ਨੇ ਗੁਰਦੁਆਰਾ ਸਾਹਿਬ ਦੀਆਂ ਪਰਚੀਆਂ, ਜਿਹੜੀਆਂ ਆਪਾਂ ਪਰਚੀਆਂ ਕੱਟਦੇ ਨਾ ਗੁਰਦੁਆਰਾ ਸਾਹਿਬ ਦੀਆਂ, ਉਹਦੇ ਉੱਪਰ ਉਹ ਬਕਾਇਦਾ ਇਹਨਾਂ ਨੇ ਟਿੱਪਰ ਵਾਲਿਆਂ ਨੂੰ ਕੱਟ ਕੱਟ ਕੇ ਦਿੱਤੀਆਂ ਹੋਈਆਂ।
ਹੂੰ
ਪ੍ਰੂਫ ਪਏ ਆਪਣੇ ਕੋਲ?
ਸਭ ਪ੍ਰੂਫ ਹੈ।
ਹਾਂ, ਸਭ ਪ੍ਰੂਫ ਪਏ ਆ। ਮਾਂਗਟ ਦਾ ਵੀ ਪਿਆ ਵਾ ਜੀ, ਮਾਂਗਟ ਦਾ ਰਿਕਾਰਡ ਚੈੱਕ ਕਰ ਲਓ।
ਹੂੰ ਇੱਕ ਹੂੰ
ਮਾਂਗਟ ਦੇ ਵਿੱਚ ਮਾਈਨਿੰਗ ਹੋਈ ਆ, ਉਹਨੂੰ ਕੋਈ ਨਹੀਂ ਕਹਿ ਰਿਹਾ ਹੈਗਾ। ਰੋਡ ਦੇ ਵਿੱਚ ਮਾਈਨਿੰਗ ਹੋਈ ਆ, ਉੱਥੇ ਕੋਈ ਨਹੀਂ ਹੋ ਰਿਹਾ। ਜਿੱਥੇ 3 ਸਾਲ ਪਹਿਲਾਂ ਦੀ ਮਾਈਨਿੰਗ ਹੋਈ ਆ, ਉਹ ਪਿੰਡ ਨੂੰ ਭੰਡਿਆ ਜਾ ਰਿਹਾ। ਕਾਹਤੇ ਦੁੱਖ ਦੇ ਜ਼ਖਮ ਦੇ ਉੱਪਰ ਹੋਰ ਤੁਸੀਂ ਨਮਕ ਲਾਈ ਜਾਂਦੇ ਆ, ਲੂਣ ਪਾਈ ਜਾਂਦੇ ਆ ਨਾ, ਤੇ ਤੁਸੀਂ ਉਹਨੂੰ ਉਹਦਾ ਸਾਥ ਤਾਂ ਕੀ ਦੇਣਾ?
ਲੋਨ ਪਾਈ ਜਾਂਦੇ, ਬਿਲਕੁਲ। ਹੂੰ ਸਰਕਾਰ ਨੇ ਬਹੁਤ ਸਾਥ ਦਿੱਤਾ, ਸਰਕਾਰ ਲਗਾਤਾਰ ਇੱਥੇ ਮੌਜੂਦ ਰਹੀ ਹੈ।
ਭਾਜੀ ਸਰਕਾਰ ਹਰਦੀਪ ਸਿੰਘ ਮੁੰਡੀਆ, ਠੀਕ ਆ ਜੀ, ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, ਸਾਰੇ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ।
ਹੂੰ ਹੂੰ ਹੂੰ
ਡੀਸੀ ਸਾਹਿਬ ਖੁਦ, ਮੈਂ ਕਹਿੰਦਾ ਉਹਨਾਂ ਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ, ਗੋਡੇ ਗੋਡੇ ਗਾਰੇ ਦੇ ਵਿੱਚ ਸਾਡੇ ਨਾਲ ਉਹਨਾਂ ਨੇ ਆਪ ਥੈਲੇ ਭਰੇ ਆ ਤੇ ਥੈਲੇ ਚੁਕਾਏ ਵੀ ਆ, ਨਾਲ ਉਹਨਾਂ ਨੇ ਪੱਥਰ ਵੀ ਲਵਾਏ ਆ, ਠੀਕ ਆ ਜੀ।
ਬਿਲਕੁਲ।
ਤੇ ਮੇਰੇ ਖੁਦ ਦੇ ਖੇਤਾਂ ਦੇ ਵਿੱਚ ਡੀਸੀ ਸਾਹਿਬ ਆਪ ਪਪੂਲਰ ਵੱਢ ਵੱਢ ਕੇ ਆਪ ਲਾ ਰਹੇ ਆ, ਆਪਾਂ ਕਿੱਦਾਂ ਕਹਿ ਦਾਂਗੇ?
ਹੂੰ
ਆਰਮੀ ਪਹਿਲੇ ਦਿਨ ਤੋਂ ਹੀ ਆਰਮੀ ਆਈ ਹੋਈ ਆ।
ਹੂੰ
ਹੁਣ ਜਿਨ੍ਹਾਂ ਨੇ ਭੰਡਣਾ, ਜਿਨ੍ਹਾਂ ਨੇ ਹੁਣ ਆਪਣੀ ਆਪਣੀ ਪਾਰਟੀਆਂ ਦੇ ਅੱਗੇ ਛੱਡੇ ਹੋਏ ਆ ਨਾ, ਉਹ ਚਮਚਿਆਂ ਨੇ ਅੱਗੇ ਦੱਸਣਾ ਹੀ ਆ, ਉਹਨਾਂ ਨੇ ਬਿਲਕੁਲ ਅੱਗੇ ਕਰਨਾ ਹੀ ਕਰਨਾ ਵਾ।
ਬਿਲਕੁਲ। ਹੂੰ ਜਿੱਥੇ ਕਈ
ਜੋ ਸਾਡਾ ਪਿੰਡ ਦਾ ਜੋ ਨੁਕਸਾਨ ਹੋਇਆ ਨਾ, ਉਹ ਥੋੜ੍ਹੀ ਉਹ ਪਾਰਟੀਆਂ ਦੇ ਦੇਣਗੀਆਂ।
ਹੂੰ
ਉਹ ਤਾਂ ਹੁਣ ਆ ਕੇ ਬੋਲੀ ਜਾਂਦੇ ਆ ਜੀ ਆਹ ਹੋ ਗਿਆ, ਉਹ ਹੋ ਗਿਆ। ਕੁਛ ਨਹੀਂ ਹੋਇਆ ਭਾਜੀ। ਸਿਰਫ ਇੱਥੇ ਸਾਰੇ ਆਰਮੀ ਵੀ ਆਈ ਆ, ਸਾਰੇ ਆਏ ਆ, ਪ੍ਰਸ਼ਾਸਨ ਵੀ ਆਇਆ, ਦਿਨ ਰਾਤ ਐਸਡੀਐਮ ਮੈਡਮ, ਏਡੀਸੀ ਤੇ ਡੀਸੀ ਸਾਹਿਬ ਸਾਰੇ ਸਾਡੇ ਨਾਲ ਸੀ। ਹਰਦੀਪ ਸਿੰਘ ਮੁੰਡੀਆਂ ਵੀ ਐਮਐਲਏ, ਠੀਕ ਹੈ ਜੀ, ਆਪ ਖੁਦ ਇੱਥੇ ਬੋਰੇ ਚੱਕਦੇ ਰਹੇ ਆ, ਠੀਕ ਹੈ ਜੀ।
ਹੂੰ
ਨਹੀਂ ਤਾਂ ਮੰਤਰੀਆਂ ਨੂੰ ਕੀ ਲੋੜ ਆ?
ਬਈ ਕੱਲ ਰਾਜਾ ਵੜਿੰਗ ਇੱਥੇ ਆਇਆ, 1.5 ਕਰੋੜ ਰੁਪਏ ਦੀ ਗੱਡੀ 'ਚ ਆਇਆ, ਇੱਥੇ 2,20,000 ਰੁਪਏ ਦੇ ਕੇ ਗਿਆ।
ਹਾਂਜੀ ਹਾਂਜੀ। ਚਲੋ ਜੀ, ਆਪਣੇ ਉਹ ਇਹ ਇੱਕ ਉਹਨਾਂ ਦਾ ਆਪਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਿਨਾਂ ਮੰਨ ਕੇ ਸਰਕਾਰ ਸੱਤਾ 'ਚ ਹੋਣ ਤੋਂ ਬਾਵਜੂਦ ਵੀ ਆਪਣੀ ਹੈਲਪ ਕਰਕੇ।
ਹੂੰ ਵੀਰੇ ਐਮਪੀ ਹੈ ਜੀ ਉਹ।
ਨਹੀਂ ਨਹੀਂ, ਮੰਨ ਕੇ ਸਰਕਾਰ ਇਸ ਟਾਈਮ ਆਮ ਆਦਮੀ ਪਾਰਟੀ ਦੀ ਹੈ ਪੰਜਾਬ ਦੇ ਵਿੱਚ, ਐਮਪੀ ਤਾਂ ਹੈਗੇ ਹੈਗੇ ਆ।
ਹੂੰ ਹੂੰ ਹੂੰ
ਚਲੋ ਆਪਾਂ ਨੂੰ ਸੇਵਾ ਦੇ ਕੇ ਗਿਆ, ਬਹੁਤ ਧੰਨਵਾਦ ਉਹਨਾਂ ਦਾ, ਠੀਕ ਹੈ ਜੀ।
ਹੂੰ
ਬਾਦਲ ਸਾਹਿਬ ਆਏ ਸੀ, ਉਹ ਦੂਸਰੇ ਪਿੰਡ ਤੋਂ ਹੀ ਮੁੜ ਗਏ, ਜਾ ਕੇ ਸਟੋਰੀਆਂ ਪਾਤੀਆਂ, ਕਹਿੰਦੇ ਸਸਰਾਲੀ ਪਿੰਡ ਦੀਆਂ। ਸਾਡੇ ਪਿੰਡ ਦਾ ਆਏ ਨਹੀਂ ਬਾਦਲ ਸਾਹਿਬ।
ਹੂੰ ਆਏ ਨਹੀਂ, ਸਿਰਫ ਗੱਲਾਂ ਹੀ ਰਹੀਆਂ।
ਨਹੀਂ ਨਹੀਂ ਜੀ, ਸਾਡੇ ਪਿੰਡ ਨਹੀਂ ਆਏ। ਸਾਡੀ ਪੰਚਾਇਤ, ਹਾਂ ਗੱਲਾਂ 'ਚ, ਸਾਡੀ ਪੰਚਾਇਤ ਨੇ ਪੂਰਾ ਮੰਨ ਕੇ ਇਕੱਠ ਕੀਤਾ ਹੋਇਆ ਸੀ ਵੀ ਬਾਦਲ ਸਾਹਿਬ ਆਣੇ ਆ, ਸਾਡੇ ਪਿੰਡ ਤਾਂ ਪਹੁੰਚੇ ਹੀ ਨਹੀਂ ਉਹ।
ਹੂੰ
ਅਸੀਂ ਧੰਨਵਾਦ ਕਰਦੇ ਹਾਂ ਰਾਜਾ ਵੜਿੰਗ ਜੀ ਦਾ, ਜਿਨ੍ਹਾਂ ਨੇ ਸਾਡਾ ਆ ਕੇ ਹਾਲ ਤਾਂ ਪੁੱਛਿਆ ਸਾਡਾ,
ਹੂੰ
ਠੀਕ ਹੈ ਜੀ, ਸੇਵਾ ਦੇ ਕੇ ਗਏ ਨੇ। ਚਲੋ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਤੁਸੀਂ ਹੋਰ ਦੱਸੋ ਜੇ ਕਿਸ ਚੀਜ਼ ਦੀ ਲੋੜ ਆ, ਆਪਾਂ ਉਹ ਵੀ ਹੱਲ ਕਰਨ ਲਈ ਤਿਆਰ ਹਾਂ ਤੁਹਾਡੇ ਲਈ।
ਬਿਲਕੁਲ।
ਤੇ ਹੁਣ ਇਹ ਗੱਲ ਉੱਥੇ ਹੀ ਆ ਜਾਂਦੀ ਹੈ ਮੁੜ ਕੇ ਵੀ ਇੱਕ ਦੂਜੇ ਨੂੰ ਨਾ ਸ਼ਾਈਨ ਕਰਨ ਲੱਗੇ ਹੋਏ ਆ ਸਾਰੇ।
ਹੂੰ ਜਿਹੜੀ ਇਸ ਤਰੀਕੇ ਦੀ।
ਇਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਨਾਲ ਹੀ ਹੱਥ ਜੋੜ ਕੇ ਇਹਨਾਂ ਦਾ ਇੱਕ ਤਾਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਵੀ ਤੁਸੀਂ ਸਾਡੇ ਪਿੰਡ ਦੇ ਨਾਲ ਖੜ੍ਹੇ ਆ, ਉਹਨਾਂ ਦਾ ਤੁਹਾਡਾ ਬਹੁਤ ਧੰਨਵਾਦ, ਠੀਕ ਹੈ ਜੀ।
ਹੂੰ ਹੂੰ
ਤੇ ਇੱਕ ਮੈਂ ਇਹਨਾਂ ਨੂੰ ਸਾਰਿਆਂ ਨੂੰ ਆਪਣਾ ਮੰਨ ਕੇ ਸਿਰ ਝੁਕਾ ਕੇ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਸਾਨੂੰ ਭੰਡੋ ਨਾ, ਠੀਕ ਹੈ ਜੀ।
ਬਿਲਕੁਲ।
ਮਾਈਨਿੰਗ ਜਿੱਥੇ ਹੋਈ ਆ, ਤੁਸੀਂ ਉਹ ਪਿੰਡ ਜਾਓ, ਉਹ ਪਿੰਡ ਕਹੋ ਜਾ ਕੇ ਰੋਡ ਪਿੰਡ ਦੀ ਮਾਈਨਿੰਗ ਪਾਸ ਹੋਈ ਹੋਈ ਆ।
ਹੂੰ
ਰੋਡ ਪਿੰਡ ਦੇ ਵਿੱਚ ਇੱਥੇ ਸਾਡੇ ਕੰਡਾ ਸੀਗਾ ਜੀ, ਬੰਨੋ ਬੰਨ ਟਿੱਪਰ ਆਉਂਦੇ ਸੀ, ਇੱਥੇ ਕੰਡੇ ਦੀ ਪਰਚੀ ਹੁੰਦੀ ਸੀ, ਪਰਚੀ ਕੱਟ ਕੇ ਫਿਰ ਬਾਈ ਰੋਡ ਗਦਾਪੁਰ, ਸਸਰਾਲੀ, ਫਿਰ ਗਦਾਪੁਰ, ਫਿਰ ਗੌਂਸਗੜ੍ਹ।
ਹੂੰ
ਜਿਨ੍ਹਾਂ ਨੇ ਮੰਗਟ ਨੂੰ ਜਾਣਾ ਹੁੰਦਾ ਸੀ ਉਹ ਮੰਗਟ ਪਰਚੀ ਕਟਾਉਂਦਾ ਸੀ, ਜਿਹੜਾ ਆਹ ਤਿੰਨਾਂ ਪਿੰਡਾਂ 'ਚ ਜਾਂਦਾ ਸੀ ਇੱਧਰ ਦੀ ਪਰਚੀ ਕਟਾਉਂਦਾ ਸੀ।
ਬਈ ਇੱਕ ਨਾ ਗੱਲ, ਹਾਂ ਹਾਂ, ਹਾਂਜੀ ਹਾਂਜੀ।
ਹੁਣ ਇਹ ਮੇਰੀ ਗੱਲ ਸੁਣਿਓ, 1500 ਰੁਪਇਆ ਇਹ ਰੋਡ ਟੈਕਸ ਦੇ ਕੇ ਜਾਂਦੇ ਸੀ। ਇਹ ਲੀਗਲ ਆ ਕਿ ਅਨਲੀਗਲ ਆ?
ਹੂੰ
ਚਲੋ ਮੈਂ ਮੰਨਦਾ ਠੀਕ ਆ, ਮੈਂ ਇਸ ਚੀਜ਼ ਨੂੰ ਸਾਨੂੰ ਭੰਡਣ, ਜਿੱਦਾਂ ਮਰਜ਼ੀ ਭੰਡਣ, ਠੀਕ ਆ ਜੀ। ਸਾਡੇ ਮਾਈਨਿੰਗ ਦੇ ਪੈਸੇ ਜਿਹੜੇ ਇਹਨਾਂ ਨੇ ਕਰੋੜ ਕਰੋੜ ਰੁਪਇਆ ਇਕੱਲੇ ਇਕੱਲੇ ਪਿੰਡ ਨੇ ਖਾਧਾ ਹੋਇਆ ਨਾ, ਮਾਈਨਿੰਗ ਦਾ ਪੈਸਾ ਮੋੜ ਦੇਣਾ, ਅਸੀਂ ਬੰਨ ਲਾ ਲੈਣੇ ਉਹ ਪੈਸੇ ਨਾਲ।
ਹਾਂ ਤਿਆਰ ਹੋ?
ਹਾਂ ਤਿਆਰ ਹਾਂ ਅਸੀਂ, ਸਾਨੂੰ ਪੈਸਾ ਮੋੜ ਦੇਣ ਜਿਹਨਾਂ ਲਿਆ ਹੋਇਆ ਇਹਨਾਂ ਨੇ।
ਜਿਹੜਾ 2 ਨੰਬਰ ਦਾ ਪੈਸਾ ਲਿਆ ਇਹਨੇ।
ਹਾਂ ਇਹਨਾਂ ਨੇ 2 ਨੰਬਰ 'ਚ ਪੈਸਾ ਲਿਆ ਭਾਜੀ, ਉਹਦੀ ਕੋਈ ਪ੍ਰੂਫ ਦੱਸਣ, ਉਹਦਾ ਕੋਈ ਸਰਕਾਰ ਨੂੰ ਟੈਕਸ ਦਿੱਤਾ ਇਹਨਾਂ ਨੇ?
ਹੂੰ ਹੂੰ
ਕਰੋੜ ਕਰੋੜ ਰੁਪਇਆ ਭਾਜੀ 3 ਮਹੀਨੇ ਕੰਮ ਚੱਲਿਆ, ਠੀਕ ਆ ਜੀ। ਇੱਕ ਦਿਨ ਦਾ ਲੱਖ ਲੱਖ ਰੁਪਇਆ ਇੱਕ ਦਿਨ ਦਾ ਕਮਾਇਆ ਇਹਨਾਂ ਨੇ ਇਕੱਲੇ ਇਕੱਲੇ ਪਿੰਡ ਨੇ, ਤੇ ਮਹੀਨੇ ਦਾ ਦੇਖ ਲਓ 30 ਲੱਖ ਹੋ ਗਿਆ, 3 ਮਹੀਨੇ ਕੰਮ ਚੱਲਿਆ।
ਤੇ ਜਿਹੜਾ ਮਾਈਨਿੰਗ ਨੇ ਉੱਦਾਂ ਦਿੱਤਾ ਇਹਨਾਂ ਨੂੰ 5-5, 5-5, 4-4, 5-5 ਲੱਖ ਰੁਪਏ ਪਿੰਡਾਂ ਨੂੰ, ਉਹ ਫਿਰ ਗਰੀਬਾਂ ਦੇ ਘਰ ਬਣਾ ਕੇ ਦਿੱਤੇ।
ਉਹ ਅਲੱਗ ਹੈ।
ਉਹ ਬਣਾਏ ਤਾਂ ਚਲੋ ਕਹਿੰਦੇ ਸੀਗੇ, ਪੈਸੇ ਤਾਂ ਉਹਨਾਂ ਨੇ ਖਾਣੇ ਸੀ ਪੰਚਾਇਤਾਂ ਨੇ, ਉਹ ਕਿੱਥੇ ਗਏ ਪੈਸੇ?
ਹੂੰ ਹੂੰ ਬਿਲਕੁਲ। ਹੂੰ। ਕਹਿੰਦੇ ਕੁੜੀਆਂ ਦੇ ਵਿਆਹ ਵੀ ਕਰਵਾਏ ਇਹਨਾਂ ਨੇ ਇਹਦੇ ਸਿਰਾਂ ਤੋਂ।
ਕੁੜੀਆਂ ਦੇ ਵਿਆਹ ਵੀ ਕਰਾਏ ਆ।
ਹੂੰ।
ਹਾਂਜੀ ਹਾਂਜੀ, ਬਹੁਤ ਕੁਝ ਹੋਇਆ, ਉਹ ਦੱਸ ਨਹੀਂ ਰਹੇ।
ਪਰ ਬਈ ਇੱਕ ਨਾ ਗੱਲ ਕਹਿਣੀ ਚਾਹੂੰਗਾ ਵੀ ਜਦੋਂ ਹੁਣ ਰੌਲਾ ਪੈਂਦਾ ਹੈ ਵੀ ਜੇਕਰ ਜਿਹੜੇ ਪਿੰਡ ਵਾਲੇ ਰੌਲਾ ਪਾਉਂਦੇ ਨੇ, ਅੱਜ ਉਹ ਆਪਣੇ ਆਪ ਨੂੰ ਸੁੱਚੇ ਦੱਸਦੇ ਨੇ ਕਿ ਉਹ ਸਮਾਂ ਉਦੋਂ ਸੀਗਾ ਜਦੋਂ ਕੁੱਤੀ ਚੋਰਾਂ ਨਾਲ ਰਲੀ ਹੋਈ ਸੀ, ਵੀ ਆਪ ਪੈਸੇ ਲੈ ਕੇ ਆਪ ਟਿੱਪਰ ਕਢਾਏ ਨੇ, ਜਦੋਂ ਆਪ ਵਿਪਤਾ ਪਈ ਹੈ ਭੰਡਣ ਸਿਰਫ ਇੱਕ ਬੰਦਿਆਂ ਨੂੰ ਲੱਗੇ ਹੋਏ।
ਹਾਂਜੀ ਭਾਜੀ, ਆ ਤੁਸੀਂ ਬਹੁਤ ਵਧੀਆ ਗੱਲ ਪੁੱਛੀ ਆ। ਕੱਲ੍ਹ ਨਾ ਮੇਰੇ ਪਿੰਡ ਦੇ ਬੰਦੇ ਨੇ, ਬਾਹਰ ਆ ਮੁੰਡਾ, ਉਹ ਮੁੰਡੇ ਨੇ ਨਾ ਮੇਰੇ ਆਪਣੀ ਵੀਡੀਓ ਦੇ ਥੱਲੇ ਕਮੈਂਟ ਕੀਤਾ ਵੀ ਕੁੱਤੀ ਚੋਰਾਂ ਨਾਲ ਰਲ ਗਈ।
ਹੂੰ ਹੂੰ
ਚਲੋ ਮੈਂ ਤਾਂ ਹੁਣ ਰਲਿਆ ਤੇ ਤੁਸੀਂ ਉਦੋਂ ਰਲੇ ਹੋਏ ਸੀ, ਫਰਕ ਤਾਂ ਇਹ ਹੋ ਗਿਆ ਨਾ, ਉਦੋਂ ਤੁਸੀਂ ਰਲ ਕੇ ਪੈਸੇ ਲੈਂਦੇ ਸੀ, ਤੁਹਾਨੂੰ ਪੈਸਾ ਆਉਂਦਾ ਚੰਗਾ ਲੱਗਦਾ ਸੀ।
ਹਾਂ। ਹੂੰ ਹੂੰ
ਮੈਂ ਤਾਂ ਹੁਣ ਆ ਕੇ ਆਪਦੇ ਪਿੰਡ ਦੀ ਖਾਤਰ ਖੜਿਆ ਵਾਂ ਵੀ ਸਾਡੇ ਪਿੰਡ ਨੂੰ ਭੰਡੋ ਨਾ, ਬਦਨਾਮ ਨਾ ਕਰੋ। ਚਲੋ ਮੈਂ ਮੰਨਦਾ ਇੱਥੇ ਸੁਖਦੇਵ ਸਿੰਘ ਕਰਕੇ ਹੋ ਗਿਆ ਤੇ ਆਪਣਾ ਬੰਨ ਟੁੱਟ ਗਿਆ, ਸਾਰਾ ਕੁਝ ਹੋ ਗਿਆ।
ਹਾਂ
ਸੁਲਤਾਨਪੁਰ ਉਹ ਤੋੜ ਕੇ ਆਇਆ, ਅਜਨਾਲੇ ਉਹ ਤੋੜ ਕੇ ਆਇਆ, ਬਿਆਸ ਉਹ ਤੋੜ ਕੇ ਆਇਆ।
ਬਿਲਕੁਲ। ਹੂੰ
ਦੱਸੋ ਪਿੱਛੇ ਪਿੱਛੇ ਬੰਨ ਟੁੱਟਿਆ, ਉਹ ਤੋੜ ਕੇ ਆਇਆ, ਕੋਈ ਜ਼ਿੰਮੇਵਾਰ ਹੈਗਾ ਕੋਈ ਉਹਦਾ? ਦੱਸੋ, ਕਰੋ ਬਦਨਾਮ ਉਹਨਾਂ ਨੂੰ। ਸੁਲਤਾਨਪੁਰ ਮਾਈਨਿੰਗ ਹੋਈ ਆ, ਬਿਆਸ ਮਾਈਨਿੰਗ ਹੋਈ ਆ, ਦੱਸੋ ਤਾਂ ਸਹੀ ਕਿਤੇ ਪਾਸੇ ਕੋਈ ਚੀਜ਼ ਦਾ ਜਵਾਬ ਤਾਂ ਦੇਣ ਇਹ।
ਹੂੰ
ਹੁਣ ਇੱਥੇ 5 ਮਿੰਟ ਲਈ ਆ ਕੇ ਉਹ ਵਿਚਾਰਾ ਹਾਂ ਮੈਂ ਇੱਕ ਇਹ ਵੀ ਗੱਲ ਕਹਿੰਦਾ, ਪੂਰੇ ਦਾਅਵੇ ਨਾਲ ਕਹਿੰਦਾ ਇਹ ਗੱਲ, ਮੈਂ ਕਹਿੰਦਾ ਜੇ ਉਹ ਕਿਤੇ ਇੱਥੇ ਬਾਹਰ ਹੁੰਦਾ ਨਾ, ਉਹਨੇ ਸਾਡਾ ਆਹ ਹਸ਼ਰ ਹੋਣੇ ਨਹੀਂ ਦੇਣਾ ਸੀਗਾ।
ਹਾਂਜੀ।
ਇਹ ਹਕੀਕਤ ਆ, ਇਹ ਪਿੰਡ ਸਾਰਾ ਪਿੰਡ ਗਵਾਹੀ ਦਿੰਦਾ, ਭਾਵੇਂ ਕੋਈ ਕੈਮਰੇ ਆ ਕੇ ਕਵੇ ਚਾਹੇ ਨਾ ਕਵੇ। ਉਹ ਤੇਰੇ ਮੇਰੇ ਵਰਗੇ ਨੂੰ ਇਹ ਗੱਲ ਕਹਿ ਰਿਹਾ ਵਾ ਵੀ ਜੇ ਉਹ ਬਾਹਰ ਹੁੰਦਾ ਨਾ, ਉਹਨੇ ਬੰਨ ਨਹੀਂ ਟੁੱਟਣ ਦੇਣਾ ਸੀ।
ਹੂੰ
ਉਹ ਦਿਮਾਗ ਉਹਦਾ ਐਡਾ ਦਿਮਾਗ ਆ ਨਾ, ਦਿਮਾਗ ਦਾ ਇੰਜੀਨੀਅਰ ਆ ਉਹ।
ਅੱਛਾ ਜੀ।
ਹਾਂਜੀ, ਉਹਨੇ ਪਾਣੀ ਦਾ ਰੁੱਖ ਹੀ ਬਦਲ ਦੇਣਾ ਸੀ। ਤੁਸੀਂ ਉਹ ਚੀਜ਼ ਨੂੰ ਤੁਸੀਂ ਨਹੀਂ ਦੇਖਿਆ ਉਹਨਾਂ ਨੂੰ, ਪਰ ਅਸੀਂ ਦੇਖਿਆ ਹੋਇਆ, ਅਸੀਂ ਮਤਲਬ ਕਿ ਸਾਡੇ ਪਰਿਵਾਰਾਂ ਚੋਂ ਆ, ਠੀਕ ਹੈ ਜੀ।
ਹੂੰ
ਤੇ ਤੁਸੀਂ ਇਹ ਦੇਖ ਲਓ ਵੀ ਇੱਕ ਵਾਰ ਤਾਂ ਮੋੜ ਵੀ ਦਿੱਤਾ ਸੀਗਾ ਰੁੱਖ, ਉਹਨਾਂ ਨੇ ਪਾਰ ਕਰਤਾ ਸੀਗਾ। ਉਹ ਚਲੋ ਹੁੰਦਾ ਵਾ ਕੋਈ ਕਹਿ ਲਓ ਵੀ ਉਹਦੇ ਮਤਲਬ ਕਿ ਉਹ ਨਹੀਂ ਕਰ ਸਕੇ।
ਹੂੰ। ਪਰ ਬਾਈ ਇੱਕ ਮੈਂ ਗੱਲ ਕਹਿਣੀ ਚਾਹੂੰਗਾ ਵੀ ਜਿੱਥੇ ਤੁਸੀਂ ਹੁਣੇ ਗੱਲ ਕੀਤੀ ਵੀ ਸਾਡੇ ਪਰਿਵਾਰਾਂ ਚੋਂ ਨੇ, ਵੀ ਦੂਜੇ ਵਿਅਕਤੀ ਆ ਕੇ ਕਹਿਣਗੇ ਵੀ ਜੀ ਆਪਣੇ ਪਰਿਵਾਰ ਦਾ ਪੱਖ ਲੈਂਦੇ ਨੇ ਵੀ ਤਾਂ ਕਰਕੇ ਉਹਨਾਂ ਵਾਸਤੇ ਖੜ ਰਹੇ ਨੇ, ਤੇ ਉਹਨੂੰ ਕਿਸ ਤਰੀਕੇ ਨਾਲ ਫਿਰ ਕਰੋ?
ਹਾਂਜੀ ਭਾਜੀ, ਮੈਂ ਪਰਿਵਾਰ ਦੇ ਹੱਕ ਦੇ ਵਿੱਚ ਮੈਂ ਖੜਾ ਨਾ, ਮੈਂ ਆਪਦੇ ਪਰਿਵਾਰ ਲਈ ਬੋਲ ਰਿਹਾ ਨਾ, ਮੈਨੂੰ ਦੁੱਖ ਆ, ਠੀਕ ਹੈ, ਮੈਂ ਤਾਂ ਬੋਲ ਰਿਹਾ, ਮੈਂ ਪੂਰੇ ਪਿੰਡ ਲਈ ਬੋਲ ਰਿਹਾ।
ਹੂੰ ਹੂੰ ਹੂੰ
ਸਾਡੇ ਪਿੰਡ ਨੂੰ ਕਾਹਦੇ ਬਦਨਾਮ ਕਰਦੇ ਆ? ਤੇ ਜਾਂ ਤਾਂ ਫਿਰ ਸਾਡਾ ਪੈਸਾ ਮੋੜ ਦੇਣ, ਜਿਹੜਾ ਕਰੋੜ ਕਰੋੜ 2 1.5 1.5 ਕਰੋੜ ਖਾਧਾ ਹੋਇਆ ਇਹਨਾਂ ਨੇ, ਸਾਡਾ ਪੈਸਾ ਮੋੜ ਦੇਣ ਮਾਈਨਿੰਗ ਦਾ, ਮਾਈਨਿੰਗ ਵਾਲਿਆਂ ਨੂੰ ਦੇਣ। ਮਾਈਨਿੰਗ ਵਾਲੇ ਲੱਗੇ ਹੋਏ ਆ, ਉਹੀ ਟਿੱਪਰ ਚੱਕੀ ਫਿਰਦੇ ਆ ਸਾਰੇ, ਉਹਨਾਂ ਦੀਆਂ ਮਸ਼ੀਨਾਂ ਚੱਲਦੀਆਂ ਪਈਆਂ ਵਾ, ਪੈਸਾ ਮੋੜਨ, ਅਸੀਂ ਬੰਨ ਲਾਈਏ।
ਬਿਲਕੁਲ। ਹੂੰ
ਉਹ ਮੈਂ ਤਾਂ ਨਹੀਂ ਖਾਧਾ ਪੈਸਾ ਇਕੱਲਾ ਨੇ।
ਹੂੰ।
ਜਦੋਂ ਉਦੋਂ ਪਰਚੀਆਂ ਗੁਰਦੁਆਰੇ ਦੀਆਂ ਪਈਆਂ ਭਾਜੀ ਸਾਡੇ ਕੋਲ, ਟਿੱਪਰ ਵਾਲੇ ਕੋਲ ਪਰਚੀਆਂ ਸਾਰਿਆਂ ਕੋਲ, ਦਿਖਾਓ, ਮੰਗਾ ਮਾੜੀਆਂ ਪਰਚੀਆਂ ਕਿਹਦੇ ਕੋਲ, ਗੌਂਸਗੜ੍ਹ ਦੀਆਂ, ਗਦਾਪੁਰ ਦੀਆਂ ਮੰਗਾ, ਜਿਹੜੀਆਂ ਪਿੰਡ ਦੀਆਂ ਪਰਚੀਆਂ ਖੁਦ ਕੱਟ ਕੇ ਦਿੰਦੇ ਰਹੇ ਆ ਭਾਜੀ ਇਹ।
ਦਿਖਾਓਗੇ ਸਾਨੂੰ? ਹੂੰ। ਰਕਮਾਂ ਲੈ ਕੇ ਪਰਚੀਆਂ ਕੱਟਦਾ ਰਹੇ ਦੀਆਂ।
ਹਾਂ, ਪ੍ਰੂਫ ਆਹ ਚੀਜ਼ ਦਾ ਵੀ ਸਾਨੂੰ ਪ੍ਰੂਫ ਦੇਣ, ਜਿਹੜੀ ਆ ਮੈਂ ਚੀਜ਼ ਕਹੀ ਆ ਨਾ, ਇਹਨਾਂ ਨੇ ਕਿਹੜੀ ਸਰਕਾਰ ਨੂੰ ਇਹਦਾ ਟੈਕਸ ਦਿੱਤਾ?
ਹੂੰ ਹੂੰ।
ਇਹਨਾਂ ਨੇ ਕਿਹੜੀ ਸਰਕਾਰ ਨੂੰ ਟੈਕਸ ਦਿੱਤਾ?
ਹੂੰ
ਠੀਕ ਹੈ ਜੀ, ਕਿਹੜੀ ਸਰਕਾਰ ਕੋਲੋਂ ਇਹ ਮਾਈਨਿੰਗ ਕਰਾਈ ਹੈ ਤੇ ਕਿੱਥੇ ਇਹਨਾਂ ਨੇ ਪਾਸ ਕਰਾਈ ਹੈ? ਤੇ ਨਹੀਂ ਤਾਂ ਫਿਰ ਸਾਡੇ ਕੋਲੋਂ ਲੈਣ ਪ੍ਰੂਫ ਇਹ ਜਿਹੜਾ ਅਸੀਂ ਪਾਸ ਕਰਾਇਆ ਸੀਗਾ।
ਹੂੰ
ਠੀਕ ਹੈ ਜੀ, ਤੇ ਉਹ 2021 ਤੋਂ ਲੈ ਕੇ 26 ਤੱਕ ਉਹਦਾ ਹੀ ਹਜੇ ਟਾਈਮ ਪਿਆ ਵਾ।
26 ਤੱਕ ਟਾਈਮ ਪਿਆ ਹਾਲੇ।
ਹਾਂਜੀ, ਤੇ ਉਹ ਜਿਹੜਾ ਲੀਗਲ ਆ ਉਹਨੂੰ ਦੱਸੀ ਜਾਂਦੇ ਆ ਇਹ ਅਨਲੀਗਲ ਮਾਈਨਿੰਗ।
ਹੂੰ
ਮੈਂ ਜੱਜ ਲੱਗਿਆ, ਤੁਸੀਂ ਜੱਜ ਲੱਗੇ ਆ?
ਬਿਲਕੁਲ।
ਇਹ ਤਾਂ ਸਹੀ ਜਾਂ ਗਲਤ ਜੱਜ ਨੇ ਦੱਸਣਾ ਜੀ।
ਹੂੰ
ਜਿਹੜਾ ਆਹ ਚੀਜ਼ ਚੱਕੀ ਹੋਈ ਹੈ ਗੌਂਸਗੜੀਆਂ ਨੇ ਚਕਾਈ ਹੋਈ ਆ, ਗੌਂਸਗੜ੍ਹ ਦੀ ਜਗ੍ਹਾ ਇਹ, ਗੌਂਸਗੜ੍ਹ ਦੇ ਪਿੰਡ ਦੀ ਜਗ੍ਹਾ ਇਹ। ਇਹ 7-7 ਫੁੱਟ ਉਹ ਚੱਲ ਗਈ, ਇਹਦਾ ਕੋਈ ਪ੍ਰੂਫ ਨਹੀਂ ਹੈਗਾ। ਦੋ ਕਿੱਥੇ ਆ ਪ੍ਰੂਫ?
ਬਦਨਾਮ ਸਿਰਫ ਸਸਰਾਲੀ ਕਲੋਨੀ ਹੋ ਰਹੀ ਹੈ।
ਹਾਂ, ਬਦਨਾਮ ਸਿਰਫ ਸਸਰਾਲੀ ਕਲੋਨੀ ਆ। ਸਿਰਫ ਕੀ ਆ, ਕਹਿਣ ਵਾਲਾ ਕੋਈ ਨਹੀਂ ਸੀਗਾ। ਮੈਨੂੰ ਦੁੱਖ ਲੱਗਿਆ ਮੇਰੇ ਪਿੰਡ ਦਾ ਭਾਜੀ, ਮੇਰੇ ਪਿੰਡ ਦੀ ਬਦਨਾਮੀ ਹੋ ਰਹੀ ਹੈ, ਮੈਂ ਤਾਂ ਬੋਲ ਰਿਹਾ, ਹੋਰ ਕਿਸੇ ਕੋਈ ਨਹੀਂ ਬੋਲ ਰਿਹਾ ਹੈਗਾ ਪਿੰਡ ਦੇ ਵਿੱਚੋਂ। ਸਾਰੇ ਚੁੱਪ ਕਰਕੇ ਸੁਖਦੇਵ ਦੀ ਬਦਨਾਮੀ ਦੇਖ ਰਹੇ ਆ। ਭਾਜੀ, ਜਿਹਦਾ ਘਰ ਢਵੇ ਨਾ ਉਹਨੂੰ ਪੁੱਛ ਕੇ ਦੇਖੋ, ਰੋਂਦੇ ਆ ਲੋਕ, ਵੀਡੀਓ ਨਹੀਂ ਦੇਖ ਹੁੰਦੀ ਹੈਗੀ।
ਬਿਲਕੁਲ। ਹੂੰ ਜੋ ਹੂੰ
ਫਿਰ ਉੱਥੋਂ ਫੋਨ ਪਤਾ ਕੀ ਆਇਆ, ਮੇਰੇ ਚਾਚਾ ਜੀ ਲੱਗਦੇ ਆ, ਉਹ ਕਹਿੰਦੇ ਨਾ ਜੇ ਪਿੰਡ ਦੇ ਖੁਸ਼ ਆ ਨਾ ਇਸ ਚੀਜ਼ ਨੂੰ ਢਾਹ ਕੇ ਨਾ ਢਾਹ ਦਿਓ। ਕੱਲ੍ਹ ਉਹ ਐਕਸਾਵੇਟਰ ਮਾਰ ਕੇ ਆਪੇ ਸਿੱਟ ਕੇ ਵਿੱਚ ਉਹ ਦਰਿਆ ਦੇ। ਉਹ ਕਹਿੰਦੇ ਜੇ ਪਿੰਡ ਦੇ ਖੁਸ਼ ਆ, ਖੁਸ਼ ਹੋ ਜਾਣ, ਕੋਈ ਨਹੀਂ। ਉਹ ਆਪਣੇ ਆਪ ਸਿੱਟ ਕੇ ਗਏ ਆ ਐਕਸਾਵੇਟਰ ਮਾਰ ਕੇ, ਕਹਿੰਦੇ ਸਿੱਟ ਦਿਓ ਵਿੱਚ, ਲੋਕ ਖੁਸ਼ ਹੋ ਜਾਣ, ਜਸ਼ਨ ਮਨਾ ਲੈਣ।
ਇਸ ਤਰੀਕੇ ਨਾਲ ਜਿਹੜਾ ਤੇ
ਮਾਈਨਿੰਗ ਹੋਈ ਨਹੀਂ ਭਾਜੀ। ਮੈਂ ਕਹਿੰਦਾ ਇਹ ਸਾਨੂੰ ਪ੍ਰੂਫ ਦੇਣ ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਆ।
ਹੂੰ ਹਾਂ
ਠੀਕ ਆ ਜੀ, ਇਹ ਸਾਨੂੰ ਪ੍ਰੂਫ ਦੇਣ, ਸਾਨੂੰ ਆਹ ਜ਼ਮੀਨ ਦਾ ਪ੍ਰੂਫ ਦੇ ਦੇਣ ਵੀ ਅਸੀਂ ਇੱਥੋਂ ਮਾਈਨਿੰਗ ਚੁਕਾਈ ਆ ਤੇ ਇੱਥੇ ਅਸੀਂ ਸਰਕਾਰ ਨੂੰ ਟੈਕਸ ਵੀ ਦਿੱਤਾ ਤੇ ਸਾਰਾ ਕੁਝ ਕੀਤਾ ਵਾ, ਆਹ ਜਗ੍ਹਾ ਦਾ ਦੇ ਦੇਣ ਸਾਨੂੰ ਪ੍ਰੂਫ।
ਹਾਂ ਬਿਲਕੁਲ ਬਿਲਕੁਲ।
ਆਹ ਦੇਖੋ 7-7 ਫੁੱਟ ਡੂੰਘਾ ਚੱਕਿਆ ਹੋਇਆ ਭਾਜੀ।
ਖਾਰ ਵੀ ਇੱਥੇ ਹੀ ਪਈ।
ਪਹਿਲਾਂ ਖਾਰੇ ਇਸ ਚੀਜ਼ ਨੂੰ ਸ਼ੁਰੂ ਲੱਗੀ ਆ। ਆਹ ਦੇਖੋ ਬੰਨ ਸੀਗਾ ਇੱਥੇ, ਬੰਨੇ ਇਸ ਜ਼ਮੀਨ ਨੂੰ ਸ਼ੁਰੂ ਹੋਇਆ ਵਾ।
ਬਿਲਕੁਲ।
ਕਿੱਥੇ ਆ ਇਹਦੇ ਪੇਪਰ ਦੇਣ ਸਾਨੂੰ, ਕੋਈ ਨੋਟੀਫਿਕੇਸ਼ਨ ਕੁਛ ਵੀ ਦੇਣ ਸਾਨੂੰ, ਸਰਕਾਰ ਵੱਲੋਂ ਪਾਸ ਕਰਾਇਆ ਹੋਇਆ ਕੋਈ ਦੱਸਣ ਸਾਨੂੰ।
ਹਾਲਾਤ ਨੇ ਅਸਲ ਪਿੰਡਾਂ ਦੇ ਵਿੱਚ ਵੀ, ਜਿੱਥੇ ਭੰਡਿਆ ਸਾਰੇ ਪਿੰਡ ਨੂੰ ਜਾ ਰਿਹਾ ਪਰ ਪੈਸੇ ਸਭ ਨੇ ਖਾਧੇ ਨੇ। ਜੋ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਉਹ ਚੀਜ਼ ਤੁਹਾਡੇ ਤੀਕਰ ਲੈ ਕੇ ਆ ਰਹੇ ਹਾਂ ਵੀ ਇਹਦੀ ਅਸਲ ਸੱਚਾਈ ਕੀ ਹੈ ਤੇ ਇਸ ਦੀ ਸੱਚਾਈ ਦੀ ਜਿਹੜੀ ਹੈ ਜੜ੍ਹ ਤੱਕ ਜ਼ਰੂਰ ਜਾਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਦੂਜੇ ਪਿੰਡਾਂ ਦੇ ਸਰਪੰਚ ਨੇ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਵੀ ਕੀ ਅਸਲ ਦੇ ਵਿੱਚ ਸੱਚਾਈ ਹੈ, ਕਿਉਂ ਇਹ ਜਿਹੜਾ ਤਰਾਸਦੀ ਹੈ ਲੁਧਿਆਣਾ ਸ਼ਹਿਰ ਦੇ ਸਸਰਾਲੀ ਕਲੋਨੀ ਬੰਨ੍ਹ ਦੀ ਹੋਈ ਹੈ। ਕਿਉਂਕਿ ਜੇਕਰ ਬੰਨ੍ਹ ਦੀ ਢਾਹ ਦੀ ਗੱਲ ਕਰੀਏ ਤਾਂ ਤਕਰੀਬਨ 1.5 ਤੋਂ 2 ਕਿਲੋਮੀਟਰ ਜਿਹੜਾ ਬੰਨ੍ਹ ਹੈ ਉਹ ਟੁੱਟਿਆ, ਜਿਹੜਾ ਫਾਸਲਾ ਜਿਹੜਾ ਕਿ ਟੁੱਟਿਆ।
ਪਾਣੀ ਘਟ ਗਿਆ ਨਾ, ਜਿੱਥੇ ਉੱਥੇ ਲੱਗੇ ਸੀ ਉਹ ਸਾਰੇ ਤੁਰ ਪਏ ਨੇ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਉੱਥੋਂ ਦੇਖ ਸਕਦੇ ਹੋਵੋਗੇ।
ਉੱਥੇ ਮਾਈਨਿੰਗ ਹੋਈ ਹੋਈ ਆ, ਉੱਥੋਂ ਦੱਸੋ ਕਿਹੜਾ ਪਿੰਡ ਆ, ਕੋਈ ਵੀ ਕਹਿ ਦੇਵੇ ਆ ਕੇ ਵੀ ਉਹ ਰੋਡ ਪਿੰਡ ਦੇ ਵਿੱਚੋਂ ਬੰਨ ਟੁੱਟਿਆ ਜਾਂ ਢਾਹ ਲੱਗੀ ਆ। ਜਿੱਥੋਂ ਨਹੀਂ ਚੱਕਿਆ ਉੱਥੇ ਢਾਹ ਲੱਗੀ ਹੋਈ ਆ, ਉੱਥੇ ਆ ਕੇ ਜਗ੍ਹਾ ਘਟ ਗਈ ਭਾਜੀ।
ਬਿਲਕੁਲ।
ਆ ਸਾਹਮਣੇ ਵਾਲੀ ਦੇਖੋ, ਇਹ ਸਾਨੂੰ ਢਾਹ ਮਾਰ ਰਹੀ ਹੈ ਇੱਧਰ ਨੂੰ।
ਹੂੰ
ਇਹ ਚੀਜ਼ ਨੂੰ ਕੋਈ ਸਮਝਦਾ ਹੀ ਨਹੀਂਗਾ। ਆ ਕੇ ਆਪਦਾ ਫੋਨ ਜਿਹਾ ਕੱਢਣਗੇ 10-15 ਹਜ਼ਾਰ ਵਾਲਾ, ਆ ਕੇ ਲਾਈਵ ਹੋ ਜਾਣਗੇ ਆ ਕੇ।
ਵਾਜਾ ਤਾਂ ਉਹਨੂੰ ਵੀ ਲੱਗ ਗਿਆ ਹੁਣ ਉਹ।
ਉਹ ਚੀਜ਼ ਨੇ ਸਾਨੂੰ ਨੁਕਸਾਨ ਕੀਤਾ ਭਾਜੀ, ਉਹ ਚੀਜ਼ ਕੋਈ ਦਿਖਾਉਂਦਾ ਹੀ ਨਹੀਂਗਾ।
ਜਿਹੜੀ ਮੇਨ ਢਾਹ ਜਿੱਥੋਂ ਲੱਗੀ।
ਮੇਨ ਢਾਹ ਲੱਗੀ ਹੈ ਜਿੱਥੋਂ ਸਾਨੂੰ।
ਪਾਣੀ ਸਿੱਧਾ ਉਧਰੋਂ ਐ ਨੂੰ ਵੱਜ ਰਿਹਾ।
ਬਿਲਕੁਲ, ਜਿੱਥੋਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸੀਗਾ ਵੀ ਜਿਹੜਾ ਬੰਨ ਟੁੱਟਿਆ ਤਕਰੀਬਨ 1.5 ਤੋਂ 2 ਕਿਲੋਮੀਟਰ ਦਾ, ਤਸਵੀਰਾਂ ਉਸ ਦੀਆਂ ਦੂਜੇ ਪਾਸੇ ਉੱਥੋਂ ਤੁਸੀਂ ਦੇਖ ਪਾਓਗੇ ਵੀ ਉਹ ਜਿਹੜਾ ਬੰਨ ਹੈ ਉੱਥੇ ਜਾ ਕੇ ਜਿਹੜਾ ਬੰਨ ਜੁੜਦਾ ਸੀਗਾ। ਇਹ ਇੰਨਾ ਰਸਤਾ ਜਿਹੜਾ ਸਾਰਾ ਉਹ ਦਰਿਆ ਆਪਣੇ ਵਿੱਚ ਲੈ ਗਿਆ ਤੇ ਉਸੇ ਦੇ ਨਾਲ ਆ ਘਰ ਵੀ ਜਿਹੜਾ ਉਹ ਦਰਿਆ ਆਪਣੇ ਵਿੱਚ ਸਮੇਟ ਚੁੱਕਿਆ। ਤਾਂ ਬਿਲਕੁਲ ਜਿਸ ਤਰੀਕੇ ਤੁਹਾਨੂੰ ਪਹਿਲਾਂ ਦੱਸਿਆ ਕਿ ਇਹਦਾ ਅਸਲੀ ਸੱਚ ਜ਼ਰੂਰ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ, ਪਿੰਡਾਂ ਦੇ ਸਰਪੰਚਾਂ ਦੇ ਘਰ ਜ਼ਰੂਰ ਕੂਚ ਕਰਾਂਗੇ ਵੀ ਅਸਲੀ ਕਾਰਨ ਕੀ ਹੈ ਸਸਰਾਲੀ ਕਲੋਨੀ ਦਾ ਜਿਹੜਾ ਬੰਨ ਹੈ ਉਹ ਟੁੱਟਿਆ ਜਾਂ ਖੁਰਿਆ।